ਭਾਜੀ, ਦਵਿੰਦਰ ਭਾਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ 3 ਦਿਨਾਂ ਦੇ ਵਿੱਚ ਕਿਸੇ ਦਾ ਵਜਨ ਨਹੀਂ ਘਟੂਗਾ, ਹਨਾ, ਤਾਂ ਉਹਦੇ ਪੈਸੇ ਵਾਪਸ ਦਿੱਤੇ ਜਾਣਗੇ। ਕਲੀਅਰ ਕਰੋ ਵੀ ਥੋੜਾ ਜਿਹਾ ਸਮਝਾਇਆ ਜਾਵੇ।
ਇਹ ਸਰ, ਜਿਹੜਾ ਪਰਸਨ ਦਾ ਦੇਖੋ ਡੇਲੀ ਅਸੀਂ ਨਿਊਟ੍ਰੀਸ਼ਨ ਦੀ ਡਾਈਟ ਭੇਜਦੇ ਆ, ਉਹਨੇ ਅਗਲੇ ਨੇ ਸਾਨੂੰ ਵੇਟ ਕਰਕੇ ਭੇਜਣਾ ਡੇਲੀ ਮਾਰਨਿੰਗ ਟਾਈਮ।
ਡੇਲੀ ਦਾ?
ਹਾਂ, ਡੇਲੀ ਸਾਨੂੰ ਵੇਟ ਭੇਜਣਾ। ਜੇ ਸਾਡਾ 3 ਦਿਨ ਦੇ ਵਿੱਚ ਕਿਸੇ ਵੀ ਪਰਸਨ ਨੂੰ ਨਹੀਂ ਵੇਟ ਘਟਦਾ, ਤਾਂ ਉਹ ਆਪਣੇ ਖੁੱਲੇ ਡੱਬੇ ਦੇ ਕੇ ਆਪਣੀ ਪੂਰੀ ਪੇਮੈਂਟ ਵਾਪਸ ਲੈ ਸਕਦਾ ਜੀ।
ਪੂਰੀ ਪੇਮੈਂਟ ਵਾਪਸ ਲੈ ਸਕਦਾ।
ਐ 101% ਜੀ, ਉਹਦਾ ਵੇਟ ਘਟਣਾ ਹੀ ਘਟਣਾ।
ਪੂਰਾ ਗਾਰੰਟੀ ਚੈਲੰਜ ਹੈ।
ਗਾਰੰਟੀ ਆ ਸਰ, ਗਾਰੰਟੀ ਆ। ਅਸੀਂ ਲੱਖਾਂ ਹੀ ਲੋਕਾਂ ਨੂੰ ਫਿੱਟ ਕਰ ਚੁੱਕੇ ਹਾਂ।
ਪਹਿਲਾਂ ਕੀਤਾ ਹੋਇਆ ਇਸਤੇਮਾਲ?
ਪਹਿਲਾਂ ਅਸੀਂ ਆਪਦੀ ਬਾਡੀ ਤੇ ਟਰਾਈ ਕੀਤਾ ਨਿਊਟ੍ਰੀਸ਼ਨ। ਮੈਂ ਆਪਣਾ 2 ਮਹੀਨਿਆਂ 'ਚ 10 ਕਿਲੋ weight ਘਟਾਇਆ ਜੀ ਆਪਦਾ।
ਠੀਕ ਹੈ।
ਹਾਂਜੀ।
ਕਿੰਨੇ ਕੁ ਲੋਕਾਂ ਦਾ ਵਜਨ ਘਟ ਚੁੱਕਿਆ ਜੀ?
ਮੈਂ ਕਹਿੰਦਾ ਜੀ ਕੋਈ ਗਿਣਤੀ ਹੀ ਨਹੀਂ ਹੈਗੀ ਜੀ, ਪਤਾ ਹੀ ਨਹੀਂ ਹੈਗਾ ਵੀ ਤੁਹਾਡੇ ਕਾਪੀ ਮੈਂ ਤੁਹਾਨੂੰ ਦਿਖਾ ਸਕਦਾ। ਕਾਪੀ ਭਰੀ ਪਈ ਆ ਜੀ ਆਹ ਸਾਡੇ ਸਾਹਮਣੇ। ਜੇ ਕਿਸੇ ਨੇ ਆ ਕੇ ਜਿਹੜੇ ਨੰਬਰ ਤੇ ਤੁਸੀਂ ਸਾਨੂੰ ਗੱਲ ਕਰੋਗੇ, ਆ ਤੁਸੀਂ ਦੇਖ ਸਕਦੇ ਆ, ਕੋਈ ਜਗ੍ਹਾ ਛੱਡੀ ਨਹੀਂ, ਜੰਮੂ ਕਸ਼ਮੀਰ, ਤਰਨ ਤਾਰਨ, ਯੂਕੇ, ਚੌਂਦਾ।
ਮਤਲਬ ਕਿ ਇੰਨੀ ਦੂਰੋਂ ਦੂਰੋਂ ਲੋਕਾਂ ਦੇ।
ਹਾਂਜੀ ਹਾਂਜੀ ਹਾਂਜੀ, ਅੰਮ੍ਰਿਤਸਰ ਆ, ਅਮਰੀਕਾ, ਹਰਿਆਣਾ, ਨਿਊਜ਼ੀਲੈਂਡ, ਫਿਰੋਜ਼ਪੁਰ, ਅੰਮ੍ਰਿਤਸਰ, ਜਿੱਥੇ ਤੁਸੀਂ ਕਹੋਗੇ ਸਾਡੇ ਕੋਲ ਮੋਬਾਈਲ ਨੰਬਰ ਵੀ ਨੇ, ਤਾਂ ਅਸੀਂ ਉਹਨਾਂ ਨੂੰ ਗੱਲ ਵੀ ਕਰਾ ਸਕਦੇ ਹਾਂ।
ਅਮਰੀਕਾ, ਕਹਿੰਦੇ ਜੀ ਕਿਸੇ ਨੇ ਸ਼ਹਿਰ ਅਮਲੋਹ ਦੇ ਵਿੱਚ ਪਹੁੰਚੇ ਆ ਜੀ, ਜਿੱਥੇ ਕਿ Khattra Nutrition center ਵਾਲੇ ਵਾਅਦਾ ਕਰਦੇ ਨੇ ਅਗਰ 3 ਦਿਨਾਂ ਦੇ ਵਿੱਚ ਤੁਹਾਡਾ ਵਜਨ ਨਹੀਂ ਘਟਦਾ ਤਾਂ ਸਾਰੇ ਪੈਸੇ ਵਾਪਸ ਦਿੱਤੇ ਜਾਣਗੇ। ਤਾਂ ਉਸ ਨੂੰ ਲੈ ਕੇ ਅਮਲੋਹ ਸ਼ਹਿਰ ਦੇ ਵਿੱਚ ਪਹੁੰਚੇ ਆ ਜੀ। ਤਾਂ ਕਹਿੰਦੇ ਜੀ ਕੋਈ ਤੁਹਾਨੂੰ ਦੌੜ ਨਹੀਂ ਲਗਾਉਣੀ ਪੈਂਦੀ, ਕੋਈ ਕਸਰਤ ਨਹੀਂ ਕਰਨੀ ਪੈਂਦੀ। ਅੰਦਰ ਜਾ ਕੇ ਗੱਲਬਾਤ ਕਰਦੇ ਵੀ ਗੱਲ ਸੱਚ ਹੈ ਕਿ ਝੂਠ ਹੈ, ਕਿਉਂਕਿ ਅਮਲੋਹ ਸ਼ਹਿਰ ਦੇ ਵਿੱਚ ਜਿਹੜਾ ਇਹਨਾਂ ਦਾ ਇਹ ਸੈਂਟਰ ਹੈ Khattra Nutrition center, ਇਹ ਸਾਰੀਆਂ ਫੋਟੋ ਲੱਗੀਆਂ ਹੋਈਆਂ। ਤੇ ਅੱਜ ਲਾਈਵ ਗੱਲਬਾਤ ਕਰਨ ਆਏ ਆ ਦਵਿੰਦਰ ਭਾਜੀ ਹੋਣਾ ਨਾਲ, ਕਿਉਂਕਿ ਸਾਨੂੰ ਫੋਨ ਵੀ ਆ ਰਹੇ ਸੀ, ਇਹ ਕਹਿੰਦੇ ਜੀ 3 ਦਿਨਾਂ ਦਾ ਜਿਹੜਾ ਚੈਲੰਜ ਹੈ ਉਹ ਦਿੱਤਾ ਜਾਂਦਾ ਹੈ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਖੱਟੜਾ ਜੀ।
ਦਵਿੰਦਰ ਸਿੰਘ ਖੱਟੜਾ। ਭਾਜੀ, ਕਹਿੰਦੇ ਅਮਲੋਹ ਸ਼ਹਿਰ ਦੇ ਵਿੱਚ ਰੌਲਾ ਪਾਇਆ ਹੋਇਆ ਹੈ, ਮੋਟੇ ਬੰਦੇ ਤੋਂ ਪਤਲਾ ਕਰਦੇ ਹੋ ਬਿਨਾਂ ਕਿਸੇ ਭੱਜ ਦੌੜ ਤੋਂ, ਕਸਰਤ ਤੋਂ।
ਬਿਲਕੁਲ ਜੀ, ਅਸੀਂ ਖਿਲਾ ਪਿਲਾ ਕੇ weight ਘਟਾਉਂਦੇ ਆ, ਨਾ ਤਾਂ ਕਸਰਤ ਕਰਨ ਦੀ ਲੋੜ ਆ ਜੀ। ਬਾਕੀ ਜਿੰਨੀ ਕੁ ਆਪਣੀ ਬਾਡੀ ਅਗਲੇ ਦੀ ਅਲਾਓ ਕਰਦੀ ਆ, ਜੇ ਆਪਾਂ ਕਸਰਤ ਕਰਾਂਗੇ ਤਾਂ ਹੋਰ ਵੀ ਵਧੀਆ ਰਿਜ਼ਲਟ ਆ ਸਕਦਾ।
ਭੁੱਖੇ ਤਾਂ ਨਹੀਂ ਰੱਖਦੇ ਕਿਤੇ?
ਨਾ ਜੀ, 5 ਵਾਰ ਖਿਲਾ ਕੇ ਅਗਲੇ ਦਾ weight ਘਟਾ ਦਾਂਗੇ ਜੀ ਅਸੀਂ।
ਪੰਜ ਵਾਰ ਖਿਲਾ ਕੇ?
ਬਿਲਕੁਲ ਜੀ, ਖਿਲਾ ਪਿਲਾ ਕੇ ਸੈਂਡਵਿਚ ਵੀ ਕਰਾਉਂਦੇ ਆ, ਆਪਣੇ ਪਰੌਂਠੇ ਵੀ ਖਿਲਾਉਂਦੇ ਆ, ਐਨ ਖਿਲਾ ਪਿਲਾ ਕੇ weight ਘਟਾਵਾਂਗੇ, ਭੁੱਖੇ ਰਹਿਣ ਵਾਲਾ ਕੰਮ ਹੀ ਨਹੀਂ ਹੈਗਾ ਜੀ।
ਰਜਾ ਕੇ ਕਿੱਦਾਂ ਮਤਲਬ ਕਿ weight ਘਟ ਜੂਗਾ?
ਇਹ ਸਾਡੇ ਕੋਲ ਜੀ ਅਸੀਂ ਜਿਹੜਾ ਨਿਊਟ੍ਰੀਸ਼ਨ ਆ, ਇਹਦੇ ਵਿੱਚ ਅਸੀਂ 40% ਨਿਊਟ੍ਰੀਸ਼ਨ ਯੂਜ਼ ਕਰਾਉਂਦੇ ਆ, 60% ਤੁਹਾਡੀ ਘਰ ਦੀ ਡਾਈਟ ਨਾਲ weight ਘਟਾਉਂਦੇ ਆ ਜੀ ਅਸੀਂ। ਤੇ ਭੁੱਖੇ ਰਹਿਣ ਵਾਲਾ ਕੋਈ ਕੰਮ ਨਹੀਂ, ਤੁਸੀਂ ਸਾਨੂੰ ਡੇਲੀ weight ਭੇਜਣਾ, ਆਪਣਾ ਜਿਹੜਾ ਰਿਜ਼ਲਟ ਆ ਪਹਿਲੇ ਦਿਨ ਤੋਂ ਹੀ weight ਘਟਣ ਦਾ ਸਟਾਰਟ ਹੋ ਜਾਂਦਾ ਜੀ।
ਠੀਕ ਹੈ।
ਸਾਡੀ 3 ਦਿਨ ਦੀ ਬੈਕ ਮਨੀ ਆ ਜੀ। 3 ਦਿਨ ਦੇ ਵਿੱਚ ਕਿਸੇ ਵੀ ਪਰਸਨ ਨੂੰ ਰਿਜ਼ਲਟ ਨਹੀਂ ਆਉਂਦਾ, ਉਹ ਆਪਣੇ ਖੁੱਲੇ ਡੱਬੇ ਦੇ ਜੇ, ਪੈਸੇ ਆਪਣੇ ਵਾਪਸ ਲੈ ਜਾਵੇ ਜੀ।
3 ਦਿਨਾਂ ਦਾ ਪੱਕਾ ਚੈਲੰਜ ਹੈ?
ਗਾਰੰਟੀ ਆ, ਚੈਲੰਜ ਆ ਜੀ। ਜੇ ਕਿਸੇ ਪਰਸਨ ਦਾ 1 ਕੁਆਂਟਲ weight ਆ, ਤਾਂ ਉਹਦਾ ਅਸੀਂ ਮਹੀਨੇ ਦੇ ਵਿੱਚ 5 ਕਿਲੋ ਤੋਂ ਲੈ ਕੇ 10 ਕਿਲੋ ਤੱਕ weight ਘਟਾ ਦਾਂਗੇ।
ਇੱਕ ਮਹੀਨੇ ਦੇ ਵਿੱਚ?
ਬਿਲਕੁਲ, ਨਾਲ ਦੀ ਨਾਲ weight ਘਟੂਗਾ ਉਹਨਾਂ ਦਾ, ਨਾਲ ਦੀ ਨਾਲ ਇੰਚ ਘਟਣਗੇ, ਬਿਲਕੁਲ ਮਾਡਲ ਦੀ ਤਰ੍ਹਾਂ ਸਰੀਰ ਬਣੂਗਾ ਜੀ, ਬਿਲਕੁਲ।
ਅੱਛਾ, ਇਸਤੇਮਾਲ ਵੀ ਕਰਕੇ ਦੇਖਿਆ ਕਿਸੇ ਉੱਪਰ?
ਬਿਲਕੁਲ, ਮੈਂ ਆਪਣੇ ਬਾਡੀ ਤੇ ਟਰਾਈ ਕਰਿਆ ਜੀ ਨਿਊਟ੍ਰੀਸ਼ਨ। ਮੈਂ ਆਪਣੇ ਸਾਡੇ ਫੈਮਿਲੀ ਨੇ ਯੂਜ਼ ਕੀਤਾ, ਮੈਂ ਆਪਣੀ ਬੇਟੀ ਨੂੰ ਯੂਜ਼ ਕਰਾਇਆ, ਬਿਲਕੁਲ ਐਕਟਿਵ ਆ ਸਰੀਰ। ਪਹਿਲਾਂ ਸਾਹ ਚੜਦਾ ਸੀਗਾ, ਮੈਨੂੰ ਡਿਸਕ ਦੀ ਪ੍ਰੋਬਲਮ ਸੀਗੀ, ਮੈਂ ਆਪਣਾ 2 ਮਹੀਨੇ 'ਚ 10 ਕਿਲੋ weight ਘਟਾਇਆ।
ਪਹਿਲਾਂ ਕਿੰਨਾ ਵਜਨ ਸੀ ਤੁਹਾਡਾ?
ਪਹਿਲਾਂ ਮੇਰਾ 84 ਕਿਲੋ weight ਸੀਗਾ, ਇਸ ਵਕਤ ਮੇਰਾ ਜਿਹੜਾ weight ਆ 72 ਕਿਲੋ ਆ। ਮੈਂ 2 ਮਹੀਨੇ 'ਚ 10 ਕਿਲੋ weight ਘਟਾਇਆ ਜੀ ਆਪਣਾ।
ਤੇ ਫੋਟੋ ਦੇ ਵਿੱਚ ਵੀ ਲੱਗਦਾ ਵੀ ਡਿਫਰੈਂਸ ਹੈ।
ਤੁਸੀਂ ਦੇਖ ਸਕਦੇ ਆ ਜੀ, ਉੱਤੇ ਫੋਟੋ ਜਿਹੜੀ ਚੱਲਦੀ ਹੈ, ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਕਿਸ ਤਰੀਕੇ ਦਾ ਰਿਜ਼ਲਟ ਹੈ ਜੀ।
ਪੱਕੀ ਗੱਲ ਹੈ ਜੀ ਵੀ ਘਟਾਇਆ ਜਾਂਦਾ ਵਜਨ, ਜਿੱਦਾਂ 5 5 ਕਿਲੋ, 10 ਕਿਲੋ ਘਟਾ ਕਹਿੰਦੇ ਹੋ?
ਬਿਲਕੁਲ ਜੀ, ਬਿਲਕੁਲ, 101% ਰਿਜ਼ਲਟ ਆਊਗਾ ਜੀ। ਨਾ ਰਿਜ਼ਲਟ ਹੈ, ਪੈਸੇ ਵਾਪਸ ਨੇ ਜੀ।
ਉਮਰ ਦਾ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਉਮਰ ਵਾਲਾ ਹੋਵੇ?
ਇਹ 2 ਸਾਲ ਤੋਂ ਲੈ ਕੇ 100 ਸਾਲ ਤੱਕ ਜਿੰਨੀ ਵੀ ਅਗਲੇ ਦੀ ਏਜ ਆ, ਇਹ ਨਿਊਟ੍ਰੀਸ਼ਨ ਲੈ ਸਕਦਾ। ਇਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਕੋਈ ਸਾਈਡ ਇਫੈਕਟ ਨਹੀਂ ਹੈਗਾ?
ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਸਰ।
ਤਾਂ ਤੁਸੀਂ ਕਹਿੰਦੇ ਵੀ ਪੰਜ, ਮਤਲਬ ਕਿ ਪੰਜ ਵਾਰ ਖਾਣਾ ਦਿਨ ਦੇ ਵਿੱਚ, ਮਤਲਬ ਕਿ ਚੀਜ਼ ਖਾਣੀ ਹੈ, ਪਰੌਂਠੇ ਖਾਣੇ, ਖੁੱਲਾ ਖਾਣਾ ਮਤਲਬ?
ਖੁੱਲਾ ਜੀ। ਡਾਇਟ ਪਲਾਨ ਦੇ ਵਿੱਚ ਜੋ ਵੀ ਅਸੀਂ ਤੁਹਾਨੂੰ WhatsApp number ਤੇ ਆਇਆ ਕਰੂਗਾ ਸਵੇਰ ਵੇਲੇ, ਤੇ ਤੁਸੀਂ ਸਾਨੂੰ ਕੰਡੇ ਤੇ ਖੜ ਕੇ weight ਭੇਜਣਾ, ਖਿਲਾ ਪਿਲਾ ਕੇ weight ਘਟਾ ਦਾਂਗੇ।
ਐਕਸੈਸ ਕਿੱਦਾਂ, ਕਸਟਮਰ ਕਿੱਦਾਂ ਤੁਹਾਡੇ ਕੋਲ ਆਉਣ ਜਾਂ ਕਿੱਦਾਂ ਗੱਲਬਾਤ ਹੋਵੇ?
ਬਹੁਤ ਵਧੀਆ ਕੁਐਸਚਨ ਆ ਜੀ ਤੁਹਾਡਾ। ਜਿਵੇਂ ਜੇਕਰ ਲੋਕਲ ਨੇ, ਉਹ ਤਾਂ ਸਾਡੇ Khattra Nutrition center Amloh ਆ ਕੇ ਬਾਏ ਕਰ ਸਕਦੇ ਆ। ਸਾਡਾ ਜਿਹੜਾ ਐਡਰੈਸ ਆ, ਕੈਲਗਰੀ ਰੈਸਟੋਰੈਂਟ ਦੇ ਬਿਲਕੁਲ ਨਾਲ ਆ, ਖੰਨਾ ਰੋਡ ਪੈ ਜਾਂਦਾ। ਤੇ ਤੁਸੀਂ ਅਮਲੋਹ ਆ ਕੇ ਵੀ ਬਾਏ ਕਰ ਸਕਦੇ ਆ। ਬਾਕੀ ਆਲ ਇੰਡੀਆ ਜਿਹੜਾ ਕੋਰੀਅਰ ਚਾਰਜਰ ਆ, ਬਿਲਕੁਲ ਸਾਡਾ ਫ੍ਰੀ ਆ, ਤੇ ਬਾਕੀ ਬਾਹਰਲੀਆਂ ਕੰਟਰੀਆਂ ਵਾਸਤੇ ਜਿਹੜਾ ਕੋਰੀਅਰ ਚਾਰਜਰ ਆ, ਉਹ ਐਕਸਟਰਾ ਲੱਗ ਜੂਗਾ। ਬਾਕੀ ਵਰਲਡ ਦੇ ਵਿੱਚ ਨਿਊਟ੍ਰੀਸ਼ਨ ਪਹੁੰਚਾਉਂਦੇ ਆ ਜੀ, ਕਿਤੋਂ ਵੀ ਅੱਜ ਤੱਕ ਕੋਈ ਲਾਂਭਾ ਨਹੀਂ ਆਇਆ ਹੈਗਾ। ਬਿਲਕੁਲ ਐ ਲੋਕੀ ਸੈਟੀਸਫਾਈ ਨੇ ਸਾਡੇ ਤੋਂ।
ਚੰਗੀ ਤਰ੍ਹਾਂ ਸਮਝਾਇਆ ਕਰੋਗੇ?
ਬਿਲਕੁਲ ਬਿਲਕੁਲ, ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਦੋਂ ਅਗਲੇ ਨੂੰ, ਅਗਲਾ ਸਾਡੇ ਤੋਂ ਨਿਊਟ੍ਰੀਸ਼ਨ ਲੈ ਜਾਂਦਾ ਜੀ, ਤਾਂ ਅਸੀਂ ਗਾਰੰਟੀ ਨਾਲ weight ਘਟਾਉਂਦੇ ਆ ਜੀ ਅਗਲੇ ਦਾ।
ਆਪਾਂ ਜੀ ਫੋਟੋ ਵੀ ਲੱਗੀ ਹੋਈਆਂ, ਲੱਗਦਾ ਵੀ ਇਹ ਸਾਰੇ ਕਸਟਮਰ ਆਪਣੇ ਕੋਲ ਆਏ ਸਾਰੇ?
ਹਾਂ ਜੀ, ਇਹ ਸਾਰੇ ਆਪ ਤੁਸੀਂ ਦੇਖ ਸਕਦੇ ਆ, ਇਹਨਾਂ ਦਾ ਆਪਾਂ ਨੇ ਲੋਕਾਂ ਦੇ weight ਘਟਾਏ।
ਕਿਸੇ ਦਾ 11 ਕਿਲੋ ਵਜਨ ਘਟਿਆ, ਕਿਸੇ ਦਾ 30 ਕਿਲੋ।
ਬਾਕੀ ਮੈਂ ਵੀਰ ਨੂੰ ਕਹੂੰਗਾ ਵੀ ਉੱਤੇ ਉਹ ਜਿਹੜਾ 10 ਕਿਲੋ weight ਆ, ਉਹ ਮੈਂ ਆਪਦਾ, ਤੁਸੀਂ ਉਹਦੇ ਸਿਰੇ ਤੇ ਜਿਹੜੀ ਫੋਟੋ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਆ। ਦੇਖੋ, ਪਹਿਲਾਂ ਮੇਰਾ ਜਿਹੜਾ weight ਸੀਗਾ, ਪੇਟ ਕਿੱਥੇ ਸੀਗਾ, ਤੇ ਹੁਣ ਦੇਖੋ ਤੁਹਾਡੇ ਸਾਹਮਣੇ ਖੜਾ ਮੈਂ, ਤੁਸੀਂ ਚੈੱਕ ਕਰ ਸਕਦੇ ਆ।
ਅੱਛਾ, ਤੁਹਾਡੇ ਆਪ ਦੀ ਫੋਟੋ, 10 ਕਿਲੋ ਵਜਨ ਘਟਾਇਆ?
ਹਾਂਜੀ, ਤੁਹਾਡੇ ਸਾਹਮਣੇ ਆ, ਦੇਖੋ ਜੀ, ਮੇਰੀ ਆਪਦੀ ਫੋਟੋ ਆ ਜੀ। ਪਹਿਲਾਂ ਆਪਦੀ ਬਾਡੀ ਤੇ ਐਕਸਪੈਰੀਮੈਂਟ ਕਰਿਆ ਜੀ, ਤਾਂ ਅਸੀਂ ਦੇਣਾ ਸ਼ੁਰੂ ਕੀਤਾ।
ਅਮਲੋਹ ਦੇ ਵਿੱਚ ਕਦੋਂ ਤੋਂ ਕੰਮ ਕਰ ਰਹੇ ਹੋ?
ਸਾਨੂੰ ਕਾਫੀ ਦੇਰ ਹੋ ਗਈ ਜੀ ਇਸ ਨਿਊਟ੍ਰੀਸ਼ਨ ਬਾਏ ਕਰਦਿਆਂ ਨੂੰ ਲੋਕਾਂ ਨੂੰ। ਹਾਂਜੀ, ਦਿੰਦੇ।
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਵਿੱਚ?
ਮੈਂ ਕਹੂੰਗਾ ਵੀ ਦੇਖੋ, ਸਾਡੇ ਜੇ ਕਿਸੇ ਵਜਨ ਦਾ ਓਵਰਵੇਟ ਆ ਜਾਂ ਬੱਚਿਆਂ ਨੂੰ ਖਾਦਾ ਪੀਤਾ ਲੱਗਦਾ ਨਹੀਂ ਹੈਗਾ, ਸਾਡੇ ਕੋਲ ਬੱਚਿਆਂ ਦਾ ਵੀ ਨਿਊਟ੍ਰੀਸ਼ਨ ਹੈਗਾ। ਤਾਂ ਬੱਚਿਆਂ ਨੂੰ ਵੀ ਆਪਾਂ ਨਿਊਟ੍ਰੀਸ਼ਨ, ਜਿਵੇਂ ਬੱਚੇ ਨੂੰ ਖਾਦਾ ਪੀਤਾ ਨਹੀਂ ਲੱਗਦਾ, ਬੈੱਡ ਤੇ ਬਾਥਰੂਮ ਵਗੈਰਾ ਕਰ ਦਿੰਦੇ ਨੇ, ਪੜ੍ਹਾਈ ਲਿਖਾਈ 'ਚ ਕਮਜ਼ੋਰ ਨੇ, ਤਾਂ ਉਹਨਾਂ ਦਾ ਵੀ ਨਿਊਟ੍ਰੀਸ਼ਨ ਹੈਗਾ। ਸਾਡੇ ਕੋਲ ਸਕਿਨ ਵਾਸਤੇ ਵੀ ਹੈਗਾ, ਜਿਵੇਂ ਦਾਗ ਧੱਬੇ, ਫੈਂਸੀਆਂ ਜਾਂ ਛਾਈਆਂ ਨੇ ਚਿਹਰੇ ਤੇ, ਤਾਂ ਉਹਦੇ ਵਾਸਤੇ ਵੀ ਬਹੁਤ ਅਮੇਜ਼ਿੰਗ ਰਿਜ਼ਲਟ ਨੇ। ਫੇਸ਼ੀਅਲ ਕਰਾਉਣ ਦੀ ਲੋੜ ਨਹੀਂ ਜੀ, ਫੇਸ਼ੀਅਲ ਤਾਂ ਆਪਾਂ ਪਾਣੀ ਜਦੋਂ ਨਹਾਉਂਦੇ ਆ ਤਾਂ ਦੂਜੇ ਲੋਟ ਹੋ ਜਾਂਦਾ। ਬਿਲਕੁਲ ਬਿਲਕੁਲ ਗਲੋ ਕਰੂਗਾ ਚਿਹਰਾ ਬਿਲਕੁਲ।
ਕੋਈ ਸਾਈਡ ਇਫੈਕਟ ਨਹੀਂ ਹੈ ਕਿ ਨੈਚੁਰਲ ਚੀਜ਼ਾਂ?
ਨੈਚੁਰਲ ਚੀਜ਼ਾਂ ਨੇ, ਬਿਲਕੁਲ ਨੈਚੁਰਲ ਚੀਜ਼ਾਂ ਨਾਲ, ਫਲ ਫਰੂਟ ਸਬਜ਼ੀਆਂ ਤੋਂ ਤਿਆਰ ਕੀਤਾ ਹੋਇਆ ਨਿਊਟ੍ਰੀਸ਼ਨ ਹੈ।
ਕਿੰਨੇ ਕੁ ਲੋਕਾਂ ਦਾ ਵਜਨ ਘਟ ਚੁੱਕਿਆ ਜੇ?
ਮੈਂ ਕਹਿੰਦਾ ਜੀ ਕੋਈ ਗਿਣਤੀ ਹੀ ਨਹੀਂ ਹੈਗੀ ਜੀ, ਪਤਾ ਹੀ ਨਹੀਂ ਹੈਗਾ ਵੀ ਤੁਹਾਡੇ ਕਾਪੀ ਮੈਂ ਤੁਹਾਨੂੰ ਦਿਖਾ ਸਕਦਾ। ਕਾਪੀ ਭਰੀ ਪਈ ਆ ਜੀ ਆਹ ਸਾਡੇ ਸਾਹਮਣੇ।
ਜੇ ਕਿਸੇ ਨੇ ਆ ਕੇ ਜਿਹੜੇ ਨੰਬਰ ਤੇ ਤੁਸੀਂ ਸਾਨੂੰ ਗੱਲ ਕਰੋਗੇ, ਆ ਤੁਸੀਂ ਦੇਖ ਸਕਦੇ ਆ, ਕੋਈ ਜਗ੍ਹਾ ਛੱਡੀ ਨਹੀਂ, ਜੰਮੂ ਕਸ਼ਮੀਰ, ਤਰਨ ਤਾਰਨ, ਯੂਕੇ, ਚੌਂਦਾ।
ਮੈਂ ਕਿਹਾ ਇੰਨੀ ਦੂਰੋਂ ਦੂਰੋਂ ਲੋਕਾਂ ਦੇ।
ਹਾਂਜੀ, ਅੰਮ੍ਰਿਤਸਰ ਆ, ਅਮਰੀਕਾ, ਹਰਿਆਣਾ, ਨਿਊਜ਼ੀਲੈਂਡ, ਫਿਰੋਜ਼ਪੁਰ, ਅੰਮ੍ਰਿਤਸਰ, ਜਿੱਥੇ ਤੁਸੀਂ ਕਹੋਗੇ ਸਾਡੇ ਕੋਲ ਮੋਬਾਈਲ ਨੰਬਰ ਵੀ ਨੇ, ਤਾਂ ਅਸੀਂ ਉਹਨਾਂ ਨੂੰ ਗੱਲ ਵੀ ਕਰਾ ਸਕਦੇ ਹਾਂ।
ਅਮਰੀਕਾ, ਕਹਿੰਦੇ ਜੀ ਕਿਸੇ ਨੇ ਵਜਨ ਘਟਾਉਣਾ ਹੋਵੇ 5 ਤੋਂ 10 ਕਿਲੋ, ਕਿਸੇ ਦਾ ਕੁਆਂਟਲ ਵਜਨ ਹੋਵੇ, ਜਿੰਨਾ ਮਰਜ਼ੀ ਵਜਨ ਹੋਵੇ, ਕਹਿੰਦੇ ਜੀ 3 ਦਿਨਾਂ ਦਾ ਦਵਿੰਦਰ ਭਾਜੀ ਹੁਣੀ ਚੈਲੰਜ ਦਿੰਦੇ ਨੇ, ਜੇ ਵਜਨ ਨਹੀਂ ਘਟਦਾ ਤਾਂ ਸਾਰੇ ਪੈਸੇ ਵਾਪਸ ਦਿੱਤੇ ਜਾਣਗੇ। ਤੇ ਅਮਰੀਕਾ ਫਿਰੋਜ਼ਪੁਰ ਭਾਜੀ ਨੇ ਦੱਸਿਆ ਵੀ ਲਿਸਟ ਲੰਬੀ ਲਿਸਟ ਹੈ, ਪਤਾ ਨਹੀਂ ਕਿੰਨਿਆਂ ਦੇ ਵਜਨ ਘਟਾ ਚੁੱਕੇ ਨੇ, ਆਪ ਵੀ ਕਹਿੰਦੇ 10 ਕਿਲੋ ਵਜਨ ਘਟਾਇਆ। ਤੇ ਜਰੂਰ ਇਹਨਾਂ ਨਾਲ ਇੱਕ ਵਾਰੀ ਸੰਪਰਕ ਕਰਿਓ। ਤੇ ਜਿੱਦਾਂ ਵੀ ਨਿਊਟ੍ਰੀਸ਼ਨ Khattra Nutrition center Amloh ਵਿੱਚ ਹੈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਇਹਨਾਂ ਦੇ ਨਿਊਟ੍ਰੀਸ਼ਨ ਸੈਂਟਰ ਵਿੱਚ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ ਜੀ।
ਦਿਓ ਮੌਕਾ ਜੀ ਇੱਕ ਵਾਰ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।